ਇਲਾਕੇ ਦੀ ਪ੍ਰਮੁੱਖ ਸਿੱਖਿਆ ਸੰਸਥਾ Silver Oak International Senior Secondary School Shahbazpur ਦੇ ਵਿੱਚ ਬੜੀ ਧੂਮਧਾਮ ਦੇ ਨਾਲ ਵਿਦਿਆਰਥੀ ਕੌਂਸਲ ਦੀ ਚੋਣ ਹੋਈ ਹੈ। ਸੰਸਥਾ ਦੇ ਚੇਅਰਮੈਨ ਤਰਲੋਚਨ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਪ੍ਰਿੰਸੀਪਲ ਮੁਨੀਸ਼ਾ ਸੰਗਰ ਦੀ ਅਗਵਾਈ ਦੇ ਵਿੱਚ ਇਹ ਪ੍ਰੋਗਰਾਮ ਬੜੀ ਸਫਲਤਾਪੂਰਵਕ ਨੇਪਰੇ ਚੜ੍ਹਿਆ। ਪ੍ਰਿੰਸੀਪਲ ਮੁਨੀਸ਼ਾ ਸੰਗਰ ਨੇ ਦੱਸਿਆ ਕਿ ਖਾਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸ਼੍ਰੀ ਵਿਯੋਮ ਭਾਰਦਵਾਜ, P S C sub divisional magistrate Tanda ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਪ੍ਰਿੰਸੀਪਲ ਮੁਨੀਸ਼ਾ ਸੰਗਰ ਨੇ ਵਿਦਿਆਰਥੀ ਕੌਂਸਲ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ਼ਿਤਾ ਅਤੇ ਪ੍ਰਭਸ਼ਰਨ ਸਿੰਘ ਸਕੂਲ ਦੇ ਕੈਪਟਨ, ਕਰਮਪ੍ਰੀਤ ਕੌਰ, ਸਨੇਹਾ ਕਰਤਵਿਆ ਦੂਬੇ ਅਤੇ ਗੁਰਕੀਰਤ ਸਿੰਘ ਵਾਈਸ ਕੈਪਟਨ ਬਣੇ ਨੇ। ਮਨਰੀਤ ਕੌਰ, ਅਮਨਦੀਪ ਕੌਰ, ਗੁਰਪ੍ਰੀਤ ਕੌਰ, ਮੰਨਤਪ੍ਰੀਤ ਕੌਰ, ਮਹਿਕਪ੍ਰੀਤ ਕੌਰ, ਅੰਮ੍ਰਿਤ ਸਿੰਘ, ਵਰੁਣਦੀਪ ਸਿੰਘ, ਤਰਨਦੀਪ ਸਿੰਘ ਅਤੇ ਹਰਮਨਪ੍ਰੀਤ ਸਿੰਘ ਡਿਸਪਲਿਨ ਕੈਪਟਨ ਦੀ ਜ਼ਿੰਮੇਵਾਰੀ ਸਾਂਭਣਗੇ। ਇਸ ਦੇ ਨਾਲ ਉਹਨਾਂ ਦੱਸਿਆ ਕਿ ਖੁਸ਼ਪ੍ਰੀਤ ਕੌਰ, ਅੰਸ਼ਨੂਰ ਹੁੰਦਲ, ਕੇਸ਼ਵ ਪਾਸੀ, ਰਣਜੋਤ ਸਿੰਘ ਸਪੋਰਟਸ ਕੈਪਟਨ ਵਜੋਂ ਚੁਣੇ ਗਏ ਨੇ। ਜੈਸਮੀਨ ਕੌਰ, ਪਰਨੀਤ ਕੌਰ, ਨਵਪ੍ਰੀਤ ਕੌਰ, ਮਹਿਕਦੀਪ ਕੌਰ, ਰਿਤੀ ਪੰਡਤ, ਨਵਪ੍ਰੀਤ ਕੌਰ, ਨਮੀਸ਼ਾ ਜੈਨ, ਅਮਿਤਜੋਤ ਸਿੰਘ, ਤਰਨਪ੍ਰੀਤ ਸਿੰਘ, ਰਿਤਿਕਾ, ਅੰਮ੍ਰਿਤਪ੍ਰੀਤ ਕੌਰ, ਸੰਦੀਪ ਕੌਰ ਨੇ ਸੀਸੀਏ ਕੈਪਟਨਸ਼ਿਪ ਦੀ ਜ਼ਿੰਮੇਵਾਰੀ ਸੰਭਾਲੀ ਹੈ। ਇਸ ਮੌਕੇ ਤੇ ਉਹਨਾਂ ਮੁੱਖ ਮਹਿਮਾਨ ਸ਼੍ਰੀ ਵਿਯੋਮ ਭਾਰਦਵਾਜ, ਸਬ ਡਿਵੀਜ਼ਨਲ ਮੈਜਿਸਟ੍ਰੇਟ ਟਾਂਡਾ ਨੇ ਬੱਚਿਆਂ ਨੂੰ ਮੁਬਾਰਕਬਾਦ ਦਿੰਦੇ ਹੋਏ ਕਿਹਾ ਕਿ ਸਕੂਲ ਦੀ ਕੈਪਟਨ ਦੀ ਚੋਣ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉਹਨਾਂ ਉਮੀਦ ਜਤਾਈ ਹੈ ਕਿ ਸਕੂਲ ਦੇ ਨਵੇਂ ਬਣੇ ਕੈਪਟਨ ਸਕੂਲ ਦੇ ਹਰ ਪਹਿਲੂ ਤੋਂ ਆਪਣੀਆਂ ਸੇਵਾਵਾਂ ਵਧੀਆ ਤਰੀਕੇ ਨਾਲ ਨਿਭਾਉਣਗੇ। ਉਹਨਾਂ ਕਿਹਾ ਕਿ ਅਜਿਹੀਆਂ ਜ਼ਿੰਮੇਵਾਰੀਆਂ ਲੈ ਕੇ ਹੀ ਭਵਿੱਖ ਦੇ ਵਿੱਚ ਨੇਤਾ ਅਤੇ ਅਫਸਰ ਬਣਿਆ ਜਾਂਦਾ ਹੈ। ਅਸੀਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਆਪਣੇ ਮੋਢਿਆਂ ਤੇ ਚੁੱਕਣ ਦੇ ਕਾਬਿਲ ਬਣਦੇ ਹਾਂ। ਇਸ ਮੌਕੇ ਤੇ ਮੈਨੇਜਰ ਗਜਿੰਦਰਪਾਲ ਸਿੰਘ, ਤਰਨ ਸੈਣੀ, ਬਿਕਰਮਜੀਤ ਸਿੰਘ ਭੇਲਾ, ਸੰਜੀਵ ਕੁਮਾਰ ਸ਼ਰਮਾ, ਅਮਰਜੀਤ ਕੌਰ ਸੈਣੀ, ਜੰਗ ਬਦਨ ਸਿੰਘ, ਰਾਜਵੀਰ ਕੌਰ, ਰਾਜਵਿੰਦਰ ਕੌਰ, ਗੁਰਪ੍ਰੀਤ, ਵਿਸ਼ਾਲੀ, ਸੁਮਿਤ, ਪਰਮਜੀਤ, ਬਲਜੀਤ, ਇਕਬਾਲ ਤੇ ਹੋਰ ਸਟਾਫ ਦੇ ਮੈਂਬਰ ਵੀ ਮੌਜੂਦ ਸਨ।
Thank you, beta. Good morning, esteemed guests, respected faculty, and my dear students. It's my great pleasure to welcome you all at the investiture ceremony of Silver Oak International School.
Today we celebrate the appointment of our new student leaders who have shown exceptional promises as well as their dedication. We are deeply honored to have great personality, Honorable Shri Vyom Bhardwaj, P C S, the Subdivisional Magistrate Tanda, as our chief guest. We welcome you, sir. Your distinguished career and dedication to public services is really an inspiration. Your presence here today underscores the importance of leadership and services and the quality that we just want to see in our students. I would also like to extend a special welcome to our esteemed chairman, Sardar Tarlochan Singh Ji, whose vision and guidance always helpful in shaping the values and direction of our school. His commitment to education and excellence continue to inspire us every day. Investiture ceremony means a formal investing of a person with authority, with power, right and dignity. As it's rightly said that leaders are not born, they are made. Leaders are the role models we, who inspire the followers as well as motivate them to reach. Our students are standing here on the brink of a new chapter in their life. In this ceremony, the newly elected leaders swearing in will be the gracious moment for all the witness and the emerging leaders, and especially it's a great moment for the parents also. If your action create a legacy that inspires others to dream more, learn more, do more, and become more, then you are an excellent leader. So in the last, I would like to congratulate all the students, those who have been selected for the Student Council twenty twenty-four, and I just wish you good luck for the future journey. Thank you.
ਔਰ ਮੈਂ ਹਰ ਸਾਲ ਇਸ ਸੈਰੇਮਨੀ ਦੇ ਦਿਨ ਤੁਹਾਡੇ ਵਿੱਚ ਹੁੰਦਾ ਔਰ ਮੈਂ ਹਮੇਸ਼ਾ ਆਪਣੇ ਸੰਦੇਸ਼ ਵਿੱਚ ਤੁਹਾਨੂੰ ਇਹ ਕਹਿਣਾ, ਬੇਟਾ, ਇਹ ਦੋ ਹਜ਼ਾਰ ਪੱਚੀ ਸੌ ਬੱਚਾ ਇਸ ਸਕੂਲ ਵਿੱਚ ਸਟੱਡੀ ਕਰ ਰਿਹਾ ਹੈ। ਅਗਰ ਤੁਸੀਂ ਚਾਲੀ ਪੰਜਾਹ ਬੱਚੇ ਚੁਣ ਕੇ ਆਏ ਹੋ ਤਾਂ ਤੁਹਾਡੀ ਜਿਹੜੀ ਚੋਣ ਹੋਈ ਹੈ, ਉਹ ਇਹ ਨਹੀਂ ਹੈ ਕਿ ਤੁਸੀਂ ਕਿਸੇ ਟੀਚਰ ਦੇ ਖਾਸ ਹੋ, ਤੁਸੀਂ ਪ੍ਰਿੰਸੀਪਲ ਦੇ ਖਾਸ ਹੋ, ਤੁਸੀਂ ਚੇਅਰਮੈਨ ਦੇ ਖਾਸ ਹੋ, ਕਿਸੇ ਦੇ ਖਾਸ ਹੋ ਜੀ, ਪਾਰਸ਼ੈਲਿਟੀ 'ਚ ਉਹ ਬੱਚਾ ਬਣਾਤਾ। ਨਹੀਂ ਬੇਟਾ, ਤੁਹਾਨੂੰ ਹਰ ਤਰੀਕੇ ਨਾਲ, ਹਰ ਐਂਗਲ ਤੋਂ ਅਬਜ਼ਰਵ ਕੀਤਾ ਗਿਆ। ਉਹਦੇ 'ਚ ਤੁਹਾਡੀ ਸਟੱਡੀ, ਤੁਹਾਨੂੰ ਸਪੋਰਟਸ ਵਿੱਚ ਤੁਹਾਡਾ ਡਿਸਿਪਲਿਨ, ਤੁਹਾਡਾ ਹਰ ਚੀਜ਼ ਨੂੰ ਐਂਗਲ ਤੋਂ ਬੜੇ ਨਿਊਟਰਲ ਤਰੀਕੇ ਦੇ ਨਾਲ ਤੁਹਾਨੂੰ ਚੈੱਕ ਕਰਨ ਤੋਂ ਬਾਅਦ ਇਹ ਰਿਜ਼ਲਟ ਜਿਹੜਾ ਅੱਜ ਤੁਹਾਡੇ ਸਾਹਮਣੇ ਆਇਆ, ਜਿਹਦੇ 'ਚ ਤੁਸੀਂ ਕੈਪਟਨ, ਵਾਈਸ ਕੈਪਟਨ, ਸਾਰੇ ਜਿਸ ਤਰੀਕੇ ਨਾਲ ਵੀ ਤੁਹਾਡੀ ਟੀਮ ਦੀ ਚੋਣ ਹੋਈ। ਔਰ ਇਹ ਤੁਹਾਨੂੰ ਹੁਣ ਇੱਕ ਮੌਕਾ ਮਿਲਿਆ ਬੇਟਾ। ਸਭ ਤੋਂ ਪਹਿਲਾਂ ਇਹ ਜਿਸ ਜਿਸ ਵੀ ਗਰੁੱਪ ਦੇ ਵਿੱਚ, ਚਾਹੇ ਤੁਸੀਂ ਸਕੂਲ ਕੈਪਟਨ ਬਣੇ ਹੋ, ਚਾਹੇ ਤੁਸੀਂ ਡਿਸਿਪਲਿਨ ਕੈਪਟਨ ਬਣੇ ਹੋ, ਚਾਹੇ ਹਾਊਸ ਕੈਪਟਨ ਬਣੇ ਹੋ, ਸੀਸੀਏ ਕੈਪਟਨ ਬਣੇ ਹੋ, ਵਾਈਸ ਕੈਪਟਨ ਬਣੇ ਹੋ, ਇਹ ਹੁਣ ਸਭ ਤੋਂ ਪਹਿਲਾਂ ਤੁਹਾਡੀ ਜ਼ਿੰਮੇਵਾਰੀ ਸਕੂਲ ਪ੍ਰਤੀ ਡਬਲ ਹੋ ਜਾਂਦੀ ਹੈ। ਜਿੱਥੇ ਤੁਸੀਂ ਪੜ੍ਹਾਈ ਕਰਨੀ ਹੈ, ਜਿੱਥੇ ਤੁਸੀਂ ਸਪੋਰਟਸ ਕਰਨੀ ਹੈ, ਉੱਥੇ ਤੁਹਾਨੂੰ ਤੀਸਰੀ ਰਿਸਪੌਂਸਿਬਿਲਟੀ ਵੀ ਮਿਲੀ ਹੈ। ਇਹਨੂੰ ਸਭ ਤੋਂ ਪਹਿਲਾਂ ਤੁਸੀਂ ਆਪਣੇ ਤੇ ਲਾਗੂ ਕਰਨਾ ਹੈ। ਜੇ ਕੋਈ ਡਿਸਪਲਿਨ ਕੈਪਟਨ ਹੈ, ਸਪੋਰਟਸ ਕੈਪਟਨ ਹੈ, ਕਿ ਅਗਰ ਉਹਦੇ 'ਚ ਡਿਸਪਲਿਨ ਹੋਏਗਾ, ਉਹਦੇ ਅੰਦਰ ਪੇਸ਼ੈਂਸ ਹੋਏਗੀ, ਉਹਦੇ ਅੰਦਰ ਇਹ ਗੁਣ ਹੋਣਗੇ, ਤਾਂ ਉਹ ਦੂਸਰੇ ਆਪਣੇ ਕੁਲੀਗਸ ਨੂੰ, ਆਪਣੇ ਸਟੂਡੈਂਟ ਜਿਹੜੇ ਤੁਹਾਡੇ ਨਾਲ ਹੈਗੇ ਨੇ, ਉਹਨਾਂ ਨੂੰ ਤੁਸੀਂ ਡਿਸਪਲਿਨ ਦੱਸ ਸਕਦੇ ਹੋ। ਸੋ ਇਹ ਕੁਆਲਿਟੀ ਜਿਹੜੀ ਹੈ ਤੁਹਾਡੇ ਅੰਦਰ ਅਸੀਂ ਦੇਖੀ ਹੈ, ਤਾਂ ਤੁਹਾਨੂੰ ਅੱਜ ਸਟੇਜ ਤੇ ਇੱਥੇ ਲਿਆਂਦਾ ਹੈ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਜਿਸ ਜਿਸ ਵੀ ਗਰੁੱਪ ਦੇ ਵਿੱਚ ਚੁਣ ਕੇ ਆਏ ਹੋ, ਤੁਸੀਂ ਆਪਣੀ ਡਿਊਟੀ ਪੂਰਾ ਸਾਲ ਬਖੂਬੀ ਨਿਭਾਓਗੇ। ਔਰ ਇਹਦੇ ਵਿੱਚ ਸਭ ਤੋਂ ਜਿਹੜੀ ਵੱਡੀ ਗੱਲ ਹੈ, ਗਹਿਰੇ ਵਿੱਚ ਜਾਣ ਵਾਸਤੇ ਗਹਿਰਾ ਜਾਣਾ ਪੈਂਦਾ। ਉੱਦਾਂ ਤੁਸੀਂ ਕਿਤੇ ਜੇ ਕਹੋ ਨਾ ਵੀ ਪਾਣੀ ਬਹੁਤ ਡੂੰਘਾ ਹੈ, ਬੋਲਣਾ ਨਹੀਂ ਹੁੰਦਾ, ਅੰਦਰ ਜਾਓਗੇ ਤਾਂ ਪਤਾ ਲੱਗੂਗਾ। ਜਿੰਨਾ ਬੇਟਾ ਤੁਸੀਂ ਅੰਦਰ ਇਨਵੋਲਵਡ ਹੋਵੋਗੇ, ਮੈਂ ਇਹ ਮਹਿਸੂਸ ਕਰਦਾ ਕਿ ਜਿਹੜੇ ਬੱਚੇ ਤੁਸੀਂ ਚੁਣ ਕੇ ਅੱਜ ਆਏ ਹੋ, ਅਗਰ ਇਸੇ ਤਰੀਕੇ ਨਾਲ ਤੁਸੀਂ ਸਾਨੂੰ ਸਪੋਰਟਸ ਵਿੱਚ ਵੀ ਔਰ ਤੁਹਾਡੀ ਐਜੂਕੇਸ਼ਨ ਦੇ ਵਿੱਚ ਵੀ ਪਰਫਾਰਮੈਂਸ ਟੌਪ ਤੇ ਰਹੇ, ਤਾਂ ਜਿਹੜੇ ਬਾਕੀ ਦੇ ਬੱਚੇ ਆ, ਆਉਣ ਵਾਲੇ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਬੱਚੇ ਹੋਰ ਆ, ਉਹਨਾਂ ਨੂੰ ਵੀ ਇੱਕ ਮੋਟੀਵੇਸ਼ਨ ਮਿਲੇਗੀ ਵੀ ਨਹੀਂ, ਅਸੀਂ ਸਕੂਲ ਦੀਆਂ ਡਿਊਟੀਜ਼ ਨੂੰ ਨਾਲ ਕਰਦੇ ਕਰਦੇ ਅਸੀਂ ਪੜ੍ਹਾਈ 'ਚ ਵੀ, ਸਪੋਰਟਸ 'ਚ ਵੀ ਪੂਰੇ ਕਾਮਯਾਬ ਹਾਂ। ਸੋ ਮੈਂ ਆਪਣੇ ਵੱਲੋਂ ਪ੍ਰਿੰਸੀਪਲ ਮੈਡਮ ਦਾ ਵੀ ਧੰਨਵਾਦ ਕਰਦਾ ਔਰ ਸਾਰੀ ਸੀ ਸੀ ਏ ਦੀ ਟੀਮ ਔਰ ਜਿਹੜੇ ਟੀਚਰ ਜਿਨ੍ਹਾਂ ਨੇ ਪਾਰਟੀਸਪੇਸ਼ਨ ਕੀਤੀ ਨਾਲ, ਔਰ ਸਪੈਸ਼ਲੀ ਵਿਸ਼ਾਲੀ ਮੈਡਮ। ਮੈਂ ਹਰ ਵਾਰੀ, ਕਿਉਂਕਿ ਬਾਕੀਆਂ ਦੇ ਮੈਂ ਸੀ ਸੀ ਏ ਟੀਮ ਕਹਿ ਦਿੰਦਾ ਉਹਦਾ ਮੈਨੂੰ, ਕਿਉਂਕਿ ਉਹ ਇਕੱਲੀ ਹੈ, ਇਸ ਕਰਕੇ ਉਹਦਾ ਨਾਮ ਲੈਣਾ ਪੈਂਦਾ ਹੈ। ਬੱਚਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਡਾਂਸ ਕੀਤਾ, ਮਜ਼ਾ ਆ ਗਿਆ ਦੇਖ ਕੇ। ਮਤਲਬ ਇੱਦਾਂ ਲੱਗਦਾ ਸੀ ਜਿਵੇਂ ਬਾਲੀਵੁੱਡ ਡਾਂਸ ਹੋ ਰਿਹਾ। ਮੈਂ ਕੋਈ ਵਰਡ ਨਹੀਂ ਹੈ ਮੇਰੇ ਕੋਲ ਕੋਈ ਮੈਂ ਬੋਲਣ ਲਈ। ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ, ਮਜ਼ਾ ਆ ਗਿਆ। ਔਰ ਇਹ ਜਿਹੜਾ ਤੁਹਾਡਾ ਅੱਜ ਇੱਥੇ ਰਿਜ਼ਲਟ ਹੈ, ਇਹ ਡਬਲ ਹੋ ਜਾਂਦਾ ਜਦੋਂ ਬੱਚਿਆਂ ਨੂੰ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਡਾਂਸ ਕਰਦੇ ਦੇਖਦੇ ਹਾਂ। ਬਹੁਤ ਵਧੀਆ ਸਟੈਪ ਸੀ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, I T team ਦਾ ਸਾਰਾ, ਮੈਨੇਜਰ ਸਾਹਿਬ ਦਾ, ਔਰ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਫੰਕਸ਼ਨ ਨੂੰ, ਇਸ ਇਨਵੈਸਟਰ ਸੈਰਾਮਨੀ ਨੂੰ ਸਿਰੇ ਚੜਾਉਣ ਲਈ, ਕਾਮਯਾਬ ਕਰਨ ਵਾਸਤੇ ਆਪਣਾ ਯੋਗਦਾਨ ਦਿੱਤਾ ਹੈ। ਮੈਂ ਆਪਣੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰੈਸ ਮੀਡੀਆ ਵੀ ਅੱਜ ਇਲੈਕਸ਼ਨ ਦੇ ਟਾਈਮ ਵਿੱਚ ਆਪਣਾ ਸਮਾਂ ਕੱਢ ਕੇ ਆਏ ਆ ਸਾਰੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪ੍ਰਿੰਸੀਪਲ ਮੈਡਮ, ਤੁਸੀਂ ਇਹਨਾਂ ਨੂੰ ਓਥ ਬੱਚਿਆਂ ਨੂੰ ਅੱਜ ਚੁਕਵਾਈ ਹੈ। ਆਪਾਂ ਹਰ ਸਾਲ ਇਹ ਕਰਦੇ ਹਾਂ ਔਰ ਮੈਨੂੰ ਲੱਗਦਾ ਤੁਸੀਂ ਅਸ਼ੋਰ ਕਰਦੇ ਹੋ ਇਸ ਗੱਲ ਨੂੰ ਕਿ ਸਾਡੇ ਬੱਚੇ ਸਾਰਾ ਸਾਲ ਬਹੁਤ ਵਧੀਆ ਤਰੀਕੇ ਦੇ ਨਾਲ ਬੇਟਾ, ਇਹ ਬਹੁਤ ਵੱਡਾ ਮੈਸੇਜ ਹੈ, ਇਹਨੂੰ ਇੱਕ ਸਿੰਪਲ ਡਿਊਟੀ ਨਹੀਂ ਸਮਝਣਾ। ਜਦੋਂ ਕੋਈ ਵੀ ਬੱਚਾ ਕਿਸੇ ਚੇਅਰ ਤੇ ਜਾਂ ਕੋਈ ਵੱਡਾ, ਅਸੀਂ ਸਪੋਜ਼ ਕਰੋ ਮੈਂ ਐਜ ਚੇਅਰਮੈਨ ਤੁਹਾਡੇ ਸਾਹਮਣੇ ਖੜਾ ਹਾਂ ਤੇ ਮੇਰੀ ਇੱਕ ਰਿਸਪੌਂਸਿਬਿਲਟੀ ਬਣ ਜਾਂਦੀ ਹੈ। ਮੈਨੂੰ ਇੱਕ ਚੇਅਰ ਮਿਲ ਗਈ, ਮੈਨੂੰ ਇੱਕ ਪੋਜੀਸ਼ਨ ਮਿਲ ਗਈ ਕਿ ਮੈਂ ਸਾਰੇ ਸਕੂਲ ਨੂੰ ਦੇਖਣਾ ਹੈ। ਇਸੇ ਤਰੀਕੇ ਨਾਲ ਅੱਜ ਤੁਹਾਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਬੇਟਾ, ਤੁਹਾਡੀ ਡਬਲ ਹੋ ਗਈ ਜ਼ਿੰਮੇਵਾਰੀ। ਤੁਸੀਂ ਪੜ੍ਹਾਈ ਦੇ ਨਾਲ ਨਾਲ ਸਕੂਲ ਨੂੰ ਵੀ ਦੇਖਣਾ, ਸਕੂਲ ਦੀ ਪ੍ਰਾਪਰਟੀ ਨੂੰ ਵੀ ਦੇਖਣਾ, ਸਕੂਲ ਦੇ ਇਨਫਰਾਸਟ੍ਰਕਚਰ ਨੂੰ ਵੀ ਦੇਖਣਾ, ਹਰ ਚੀਜ਼ ਨੂੰ ਦੇਖਣਾ। ਔਰ ਤੁਸੀਂ, ਮੈਂ ਯਕੀਨ ਨਾਲ ਕਹਿ ਸਕਦਾ, ਤੁਸੀਂ ਪੰਜਾਹ ਬੱਚੇ ਆਏ ਹੋ, ਵੈਸੇ ਤਾਂ ਪੰਜਾਹ ਤੇ ਪੰਜਾਹ ਬੱਚੇ ਅੱਗੇ ਜਾਣੇ ਚਾਹੀਦੇ ਆ, ਲੇਕਿਨ ਇਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਤੁਹਾਡੇ ਵਿੱਚੋਂ ਹੀ ਪੰਜ ਦਸ ਬੱਚੇ ਐਸੇ ਨਿਕਲ ਕੇ ਉੱਪਰ ਆ ਜਾਣੇ ਆ ਜਿਨ੍ਹਾਂ ਨੇ, ਜਿਹੜਾ ਬੱਚਾ ਸਟੇਜ ਤੇ ਇੱਕ ਵਾਰੀ ਆ ਗਿਆ ਨਾ ਜੀ, ਉਹਨੂੰ ਫਿਰ ਬਹੁਤੀ ਲੋੜ ਨਹੀਂ ਪੈਂਦੀ, ਸਿਰਫ ਪੁਸ਼ ਕਰਨ ਦੀ ਲੋੜ ਹੁੰਦੀ ਹੈ। ਤੋ ਇਸ ਕਰਕੇ ਤੁਸੀਂ ਆਪਣੀ ਡਿਊਟੀ ਨੂੰ ਬੜੀ ਇਮਾਨਦਾਰੀ ਨਾਲ, ਬੜੀ ਸ਼ਿੱਦਤ ਦੇ ਨਾਲ ਤੁਸੀਂ ਨਿਭਾਉਣਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਬੱਚੇ ਪਿੱਛੇ ਜਿਨ੍ਹਾਂ ਨੇ ਪਾਰਟੀਸਪੇਟ ਨਹੀਂ ਵੀ ਕੀਤਾ ਹੈ ਔਰ ਤੁਹਾਨੂੰ ਦੇਖਣ ਵਾਸਤੇ, ਤੁਹਾਡੀ ਹੌਸਲਾ ਅਫਜ਼ਾਈ ਕਰਨ ਵਾਸਤੇ ਸਾਰੇ ਬੱਚੇ ਆਏ ਆ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਫਿਰ ਤੋਂ ਮੈਂ ਆਪਣੇ ਬਹੁਤ ਹੀ ਸਤਿਕਾਰਯੋਗ ਐਸ ਡੀ ਓ ਸਾਹਿਬ ਵਿਯੋਮ ਭਾਰਦਵਾਜ ਜੀ, ਜਿਹੜਾ ਆਪਣਾ ਸਮਾਂ ਕੱਢ ਕੇ ਤੁਹਾਡੇ ਵਾਸਤੇ ਆਏ ਆ, ਤੁਹਾਨੂੰ ਬਲੈਸਿੰਗ ਦੇਣ ਵਾਸਤੇ ਆਏ ਆ, ਤੁਹਾਨੂੰ ਮੋਟੀਵੇਟ ਕਰਨ ਵਾਸਤੇ ਆਏ ਆ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਦੁਬਾਰਾ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪ੍ਰੈਸ, ਮੀਡੀਆ, ਪੇਰੈਂਟਸ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। God bless you all. Thank you very much. Thank you.
Thank you. Uh, thank you so much, uh, Honorable Chairman, Mister Tarlochan ji, Principal Sahab, all the teachers, parents, media, and uh, wonderful students, especially those who have been uh, involved in all the planning and activities. Congratulations to all those who just were given the investiture of various responsibilities. Uh, ये दो तीन ओपनिंग लाइंस बोलने के बाद I would like to make everyone comfortable so that formalities and formal के बाहर निकल के we discuss like students and uh, like uh, there is no difference between anyone in this room. तो यूजुअली ये जो सेरेमनीज होती थी ना, मुझे बिल्कुल नहीं पसंद थी स्कूल में, ठीक है, sorry sorry ma'am, but I used to think कि क्या बोर है ये, ठीक है, but as I grew up इसकी मुझे इंपॉर्टेंस समझ बाद में आई। It's different for everyone. कुछ स्टूडेंट्स को ये बहुत अच्छी लगती थी, they used to be active in everything and वही स्टूडेंट्स आज मुझे आगे दिख रहे हैं। मैं पीछे कहीं बैठा होता था। I was not bad at studies. मैं लास्ट दिन पढ़ के I could I used to get good marks, but मैं पूरे साल क्लास में जो पढ़ लिया वो मुझे समझ आ जाता था एंड उसके बेसिस पे I used to get one in like top ten positions. तो मुझे लगता था ये बहुत है, बट जैसे जैसे मेरी एज बड़ी होती गई तो I found out कि नहीं, टेंथ तक ये चल जाता है, टेंथ में भी थोड़ा मुश्किल आती है, एट्थ तक आराम से चल जाता है, but in eleventh and twelfth एक दिन पढ़ के नहीं काम चलता। फिर my marks started going down.
And फिर मुझे रियलाइज़ हुआ कि अच्छा, वो सारा तरीका जो था वो स्ट्रेस के बेसिस पे हम पढ़ाई जो कर लेते हैं, लास्ट रात को पढ़ के मार्क्स ले आए, that is not a sustainable way. उसको आप एक बार, दो बार, पांच बार, सात बार कर सकते हो, but it is not which will which will keep you going in academics. बैठ के शांति से रोज़ चाहे दो घंटे पढ़ो, that will get you to places in academics with everything actually. Sports की बात करें आप, राइटिंग की, आर्ट्स की, क्रिएटिविटी की, जो भी कुछ जिसमें भी हम देखते हैं लोगों को कि कितना अच्छा कर रहा है। uh, ये डांस जो बच्चों ने किया है, I believe इन्होंने कम से कम नहीं तो सौ बार इसको रिपीट किया होगा। इतना अमेजिंग डांस थर्ड क्लास के बच्चों ने किया है। मैं आज भी डांस में बहुत बेकार हूँ एंड uh, मुझे देख के बहुत इंस्पायरिंग लगा। स्टेज पे चढ़ने से मुझे बहुत घबराहट होती थी, आज मुझे यहाँ बोलते हुए भी मुझे था अच्छा मेरी बारी आने वाली है। फिर then someone said कि नहीं अभी uh, सीधा मोमेंटो हो जाएगा, बस लाइक मैं बच गया। <laughs> फिर मैम ने कहा नहीं, आपको जाके बोलना है। तो स्टेज फ्राइट बहुत थी मुझे। uh, बाद में I used to start used to give performances. I was into some kinds of co-curricular activities after my twelfth, but twelfth तक I never climbed on stage. Uh, जो बच्चे चढ़ पा रहे हैं, amazing, you are going to get benefit out of this. But जो नहीं भी चढ़ पा रहे उन्हें डरना नहीं है। इस एज के अंदर डर बहुत लगता है, छोटी छोटी चीज़ों से लोग क्या सोचेंगे, बाद में थोड़ा सा फ़र्क पड़ना बंद हो जाता है। ਬਟ ਜਿਹੜੇ ਵੀ ਇੱਥੇ ਬੈਠੇ ਹੈ, ਜਿਨ੍ਹਾਂ ਨੂੰ ਲੱਗਦਾ ਯਾਰ ਮੈਂ ਨਹੀਂ ਸਟੇਜ 'ਤੇ ਚੜ੍ਹ ਸਕਦਾ, ਮੇਰੇ ਵੱਸ ਕੀ ਨਹੀਂ ਹੈ, ਜਾਂ ਮੈਨੂੰ ਡਰ ਲੱਗਦਾ, ਘਬਰਾਹਟ ਹੁੰਦੀ ਹੈ, ਉਹ ਇੱਕ ਵਾਰੀ ਮੈਕਸਿਮਮ ਕੀ ਹੋਣਾ, ਕਿਸੇ ਨੇ ਹੱਸ ਦੇਣਾ ਹੈ, ਤੁਸੀਂ ਇੱਥੇ ਡਿੱਗ ਪੈਣਾ ਹੈ, ਕੋਈ ਬਾਤ ਨਹੀਂ। ਅਗਲੇ ਦਸ ਸਾਲਾਂ ਬਾਅਦ ਕਿਸੇ ਨੂੰ ਫਰਕ ਨਹੀਂ ਪੈਣਾ ਕੌਣ ਇੱਥੇ ਡਿੱਗਿਆ ਸੀ। ਜਿਹੜਾ ਡਿੱਗਿਆ ਸੀ ਉਹਦੀ ਲਾਈਫ 'ਤੇ ਕੀ ਫਰਕ ਪੈਣਾ ਹੈ, ਉਹ ਸਾਰੇ ਤੁਸੀਂ ਸੋਚ ਸਕਦੇ ਹੋ। ਜਿਹੜਾ ਡਿੱਗਿਆ ਸੀ ਉਹਨੂੰ ਕੌਨਫੀਡੈਂਸ ਬਾਅਦ 'ਚ ਇਸ ਗੱਲ ਦਾ ਹੋਣਾ, ਯਾਰ ਮੈਂ ਡਿੱਗ ਕੇ ਵੀ ਵਧੀਆ ਕੀਤਾ, ਜਾਂ ਮੈਂ ਕਿਉਂਕਿ ਪਹਿਲਾਂ ਡਿੱਗ ਪਿਆ ਤਾਂ ਮੈਨੂੰ ਨੈਕਸਟ ਟਾਈਮ ਕੌਨਫੀਡੈਂਸ ਸੀਗਾ। ਤੇ ਇਹ ਜਿਹੜੀ ਕੋ ਕਰਿਕੂਲਰ ਐਕਟੀਵਿਟੀਜ਼ ਨੇ, ਇਹਦੇ ਵਿੱਚ ਜ਼ਰੂਰ ਪਾਰਟਿਸਿਪੇਟ ਕਰਿਓ। ਮੈਂ ਬਹੁਤ ਲੇਟ ਸਟਾਰਟ ਕੀਤਾ and I still regret it. I was I had some good talents जो मुझे बाद में पता लगे, वो ਮੈਂ ਪਹਿਲੇ ਡਿਵੈਲਪ ਕਰ ਲੈਂਦਾ ਤਾਂ ਹੋ ਸਕਦਾ ਮੇਰੇ ਨਾਲ ਨਾਲ ਚੱਲ ਰਹੇ ਹੁੰਦੇ ਅੱਜ ਵੀ। ਤੇ ਕੋਈ ਬਾਤ ਨਹੀਂ, it's never too late, even if you are in eighth, ninth, tenth, eleventh and twelfth, never too late to start. ਜਿਹੜੀ ਚੀਜ਼ ਸਭ ਤੋਂ ਖਰਾਬ ਲੱਗਦੀ ਹੈ ਨਾ, ਸਭ ਤੋਂ ਜ਼ਿਆਦਾ ਡਰ ਲੱਗਦਾ ਹੈ, ਉਹੀ ਕਰੋ ਜੇ ਥੋੜ੍ਹਾ ਜਿਹਾ ਵੀ ਉਹਦੇ ਵਿੱਚ ਇੰਟਰਸਟ ਹੈ। ਜੇ ਇੰਟਰਸਟ ਨਹੀਂ ਹੈ ਫਿਰ ਨਾ ਕਰੋ। ਇੰਟਰਸਟ ਡਿਵੈਲਪ ਜਿਹਦੇ ਵਿੱਚ ਹੁੰਦਾ ਹੈ, ਆਟੋਮੈਟਿਕਲੀ ਤੁਹਾਡਾ ਹੋਣਾ ਹੈ ਕਿ ਯਾਰ ਕਾਸ਼ ਮੈਂ ਵੀ ਇਹ ਕਰ ਸਕਦਾ, ਉਹ ਚੀਜ਼ ਪੱਕਾ ਟਰਾਈ ਕਰੋ, ਭਾਵੇਂ ਤੁਹਾਨੂੰ ਡਰ ਲੱਗਦਾ ਹੈ। ਜਿੱਥੇ ਤੱਕ ਐਕੈਡਮਿਕਸ ਦੀ ਗੱਲ ਹੈ, I respect the teachers, they I believe they must be doing all they can, but ਇੱਕ ਮੇਰੀ ਰਿਕੁਐਸਟ ਹੋਏਗੀ ਟੀਚਰਸ ਨੂੰ ਛੋਟੀ ਜੀ, ਜਿੱਥੇ ਵੀ ਬੈਠੇ ਹੈ ਟੀਚਰਸ, ਕਿ ਆਪਾਂ ਬੱਚੇ ਦੇ ਲੈਵਲ 'ਤੇ ਆ ਕੇ ਉਹਨੂੰ ਸਮਝਾਈਏ। ਆਪਾਂ ਸਾਰਿਆਂ ਵਾਸਤੇ ਇੱਕ ਬਲੈਂਕਟ ਅਪਰੋਚ ਨਾ ਯੂਜ਼ ਕਰੀਏ। I was a victim. ਮੈਨੂੰ ਜਦ ਟੀਚਰ ਦਾ ਸਮਝ ਨਹੀਂ ਆਉਂਦਾ ਸੀ, ਮੈਂ ਇਰੀਟੇਟ ਹੋ ਜਾਂਦਾ ਸੀ। ਮੈਂ ਜਾਣ ਕੇ ਗਲਤ ਆਨਸਰਸ ਮਾਰਕ ਕਰਦਾ ਸੀ ਆਪਣੀ ਖੁੰਦਕ ਕੱਢਣ ਵਾਸਤੇ ਕਿ ਇਹ ਤਾਂ ਟੀਚਰ ਮੈਨੂੰ ਨਹੀਂ ਪਸੰਦ। Usually I was always good in class. ਮੈਨੂੰ ਕਲਾਸ 'ਚ ਸਮਝ ਆ ਰਿਹਾ ਹੁੰਦਾ ਸੀ, ਮੈਂ ਕ੍ਰਾਸ ਕੁਐਸਚਨ ਕਰਦਾ ਸੀ, ਤਾਂ teachers used to be very happy with me. But ਜਿਹੜਾ ਮੈਨੂੰ ਨਹੀਂ ਪ੍ਰੋਪਰਲੀ ਅਟੈਂਡ ਕਰਦਾ ਸੀ, ਉਹਦੀ ਮੈਂ ਕਾਪੀ ਬੁੱਕ ਦੇ ਵਿੱਚ ਜਾਣ ਕੇ ਨਾ A ਨੂੰ B mark ਕਰ ਲੈਣਾ, B ਨੂੰ C। ਘਰ ਵਾਲੇ ਨੇ ਕਹਿੰਦੇ, ਇਹਦੇ ਨਾਲ ਕਿਹਦਾ ਫਾਇਦਾ ਕਰ ਰਿਹਾ ਤੂੰ? ਮੈਨੂੰ ਲੱਗਦਾ ਸੀ, ਨਹੀਂ, ਮੈਂ ਬਦਲਾ ਲੈ ਰਿਹਾ ਕਿ ਉਹ ਟੀਚਰ ਵਧੀਆ ਨਹੀਂ ਪੜ੍ਹਾਉਂਦਾ। So I request all teachers, despite ਹੋ ਸਕਦਾ ਹੈ ਕਲਾਸ ਦੇ ਵਿੱਚ ਪੰਜ ਸੱਤ ਦਸ ਸਟੂਡੈਂਟਸ ਬਹੁਤ ਵਧੀਆ ਕਰ ਰਹੇ ਹੋਣ, ਬਟ ਜਦ ਤੱਕ ਲਾਸਟ ਦਾ ਸਟੂਡੈਂਟ ਉਹਨੂੰ ਸਮਝ ਨਹੀਂ ਆਉਂਦਾ, ਤਦ ਤੱਕ ਐਜ਼ ਅ ਟੀਚਰ ਆਪਾਂ ਫੁੱਲਫਿਲ ਨਹੀਂ ਕੀਤਾ ਉਸ class the purpose. It is very tough, it is not easy, and I I have just been into academics for a few years and ਮੈਨੂੰ ਕਮੈਂਟ ਨਹੀਂ ਕਰਨਾ ਚਾਹੀਦਾ, but as a student I want to request to the teachers ਕਿ ਜਦ ਮੈਨੂੰ ਪ੍ਰੋਬਲਮ ਆਈ ਤੇ ਮੇਰਾ ਟੀਚਰ ਮੇਰੇ ਵਾਸਤੇ ਐਕਸਟਰਾ ਐਫਰਟ ਕੀਤੀ, ਤਾਂ that was enlightening, inspiring and fulfilling for me ਕਿ ਅੱਛਾ, ਇਹ ਸਬਜੈਕਟ ਮੈਨੂੰ ਵੀ ਸਮਝ ਆ ਸਕਦਾ ਹੈ। ਫੋਰ ਐਗਜ਼ਾਮਪਲ, ਹਿਸਟਰੀ ਮੈਨੂੰ ਬਹੁਤ ਖਰਾਬ ਸਬਜੈਕਟ ਲੱਗਦਾ ਸੀ। ਫਿਰ ਮੈਂ ਹਿਸਟਰੀ 'ਚ ਇੱਕ ਆਪਸ਼ਨਲ ਸਬਜੈਕਟ ਹੁੰਦਾ ਉਹਦੇ ਵਿੱਚ I scored one of the best marks in the country because of a good teacher, and I am still very uh, uh, inspired and uh, impressed and affected, uh, impressioned by all the teachers who uh, did exceptionally and uh, spent their extra time, extra efforts specifically for me. ਮੈਂ ਇੱਦਾਂ ਦਾ ਸਟੂਡੈਂਟ ਸੀਗਾ ਜਿਹੜਾ ਬਹੁਤ ਖੱਜਲ ਕਰਦਾ ਸੀ ਟੀਚਰਸ ਨੂੰ, ਨਹੀਂ ਨਹੀਂ, ਇੱਦਾਂ ਹੀ ਕਿਉਂ ਨਹੀਂ ਹੈ, ਕਿਉਂ ਨਹੀਂ ਹੈ, ਕਿਉਂ ਨਹੀਂ ਹੈ, ਬਾਰ-ਬਾਰ ਪੁੱਛੀ ਜਾਣਾ ਮੈਂ ਕਲਾਸ ਦੇ ਵਿੱਚ ਖੜ੍ਹ ਕੇ। ਮਤਲਬ ਇੱਕ ਵਾਰੀ ਤਾਂ ਮੈਨੂੰ ਇੱਕ ਟੀਚਰ ਨੇ ਕਿਹਾ ਸੀ, ਆਪਣੀ ਬੁੱਕ ਫਾੜ ਕੇ ਫੈਂਕ ਦੇ। That was the worst moment I have ever faced in my class when a teacher told me ਕਿ ਬੁੱਕ ਫਾੜ ਕੇ ਇਹਨੂੰ ਸੁੱਟ ਦੇ, ਤੈਨੂੰ ਸਮਝ ਨਹੀਂ ਆਉਣਾ। ਏਟਥ ਦੇ ਏਟਥ ਕਲਾਸ ਦੇ ਵਿੱਚ ਹੋਇਆ ਸੀ। ਤੇ don't be like me. ਤੁਸੀਂ ਟੀਚਰਸ ਤੇ, ਠੀਕ ਹੈ, ਟੀਚਰਸ ਕਈ ਵਾਰੀ ਹੋ ਸਕਦਾ ਹੈ ਬਹੁਤ ਉਹਦੇ ਵਿੱਚ ਉਹਨਾਂ ਨੂੰ ਬਹੁਤ ਸਟ੍ਰੈਸ ਹੁੰਦਾ ਹੈ ਕਈ ਵਾਰੀ, ਬੱਚਿਆਂ ਦਾ ਸਿਲੇਬਸ ਵੀ ਕਰਾਉਣਾ ਹੁੰਦਾ ਹੈ। ਸਾਡਾ ਐਜੂਕੇਸ਼ਨ ਸਿਸਟਮ ਵੀ ਜਿੰਨਾ ਮਰਜ਼ੀ ਟਰਾਈ ਕਰ ਲਏ, ਹਰ ਇੱਕ ਵਾਸਤੇ ਕਸਟਮ ਕਸਟਮਾਈਜ਼ ਨਹੀਂ ਹੋ ਸਕਦਾ। ਟੀਚਰਸ 'ਤੇ ਵੀ ਬਹੁਤ ਪ੍ਰੈਸ਼ਰ ਹੈ। ਸਟੂਡੈਂਟਸ ਨੂੰ ਟਰਾਈ ਕਰਨਾ ਚਾਹੀਦਾ ਹੈ ਕਿ ਆਪਣਾ ਰਿਲੈਕਸਡ ਵੇ ਦੇ ਵਿੱਚ ਟੀਚਰ ਦੇ ਕੋਲ ਜਾ ਕੇ ਉਹਨੂੰ ਉਸ ਟਾਈਮ ਕਢਵਾ ਕੇ, ਆਪਣੀ ਰਿਕੁਐਸਟ ਕਰਕੇ ਉਹਨਾਂ ਤੋਂ ਸਮਝ ਲਈਏ। But basically it's a long journey with a lot of ups and downs and ਕੋਈ ਸਿੰਗਲ ਫਾਰਮੂਲਾ ਨਹੀਂ ਹੈ। ਕਈਆਂ ਨੂੰ ਜਿਹੜੇ ਸੈਕਿੰਡ 'ਚ ਫੇਲ ਹੋ ਰਹੇ ਹੁੰਦੇ ਆ, ਉਹ ਬਾਅਦ 'ਚ ਆਈ I T ਦੇ ਟੋਪਰ ਵੀ ਬਣ ਸਕਦੇ ਆ। ਜਿਹੜੇ ਸੈਕਿੰਡ 'ਚ ਟੌਪ ਕਰ ਰਹੇ ਆ, ਟੈਂਥ 'ਚ ਟੌਪ ਕਰ ਰਹੇ ਆ, ਉਹ ਬਾਅਦ 'ਚ ਹੋ ਸਕਦਾ ਹੈ ਬਾਰ੍ਹਵੀਂ ਤੋਂ ਬਾਅਦ ਕਾਲਜ 'ਚ ਹੀ ਨਾ ਪਹੁੰਚਣ। ਕੁਛ ਵੀ ਹੋ ਸਕਦਾ ਹੈ। It is a very momentary thing, change ਹੋ ਜਾਂਦੀ ਹੈ ਲਾਈਫ ਵਿੱਚ। I request all the ones who are present here ਕਿ ਆਪਾਂ ਐਕੈਡੈਮਿਕਸ ਨੂੰ, ਖੇਲ ਖੇਲ ਕੂਦ ਨੂੰ ਨਾਲ ਲੈ ਕੇ ਚੱਲੀਏ। ਤੇ ਵੋਟਰ ਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗਾ, ਵੋਟਰ ਅਵੇਅਰਨੈਸ ਬਾਰੇ। All those who are adults here, I hope that ਤੁਸੀਂ ਆਪ ਵੋਟ ਪਾਓਗੇ ਆਪਣੀ ਸੂਝ-ਬੂਝ ਨਾਲ ਤੇ ਜਿਹੜੇ ਤੁਹਾਡੇ ਐਡਲਟਸ ਜੇ ਤੁਸੀਂ ਨਹੀਂ ਹੋ ਤੇ ਆਪਣੇ ਘਰ ਵਾਲਿਆਂ ਨੂੰ, ਆਪਣੇ ਪੇਰੈਂਟਸ ਨੂੰ ਤੇ ਆਪਣੇ ਗੁਆਂਢੀਆਂ ਨੂੰ ਤੁਸੀਂ ਪ੍ਰਮੋਟ ਕਰੋਗੇ ਕਿ ਤੁਸੀਂ ਆਪਣੀ ਸੂਝ-ਬੂਝ ਨਾਲ ਬੈਸਟ ਜਿਹੜਾ ਤੁਹਾਨੂੰ ਲੱਗਦਾ ਹੈ ਕੈਂਡੀਡੇਟ, ਉਹਨੂੰ ਤੁਸੀਂ ਵੋਟ ਪਾ ਸਕਦੇ ਹੋ। ਆਪਣਾ ਰਾਈਟ ਐਕਸਰਸਾਈਜ਼ ਸਾਰਿਆਂ ਨੂੰ ਕਰਨਾ ਚਾਹੀਦਾ ਹੈ ਛੁੱਟੀ ਵਾਲੇ ਦਿਨ। ਉਹਨੂੰ ਛੁੱਟੀ ਨਹੀਂ ਸਮਝਣਾ ਚਾਹੀਦਾ ਹੈ, ਉਹ ਤੁਹਾਨੂੰ ਇੱਕ ਰਿਸਪੌਂਸਿਬਿਲਿਟੀ ਹੈਗੀ ਹੈ ਸਾਰਿਆਂ ਦੀ। That's why uh, it is considered as the greatest festival or of democracy in India, Voters Day. ਠੀਕ ਹੈ, ਤੁਹਾਨੂੰ ਹੋਰ ਜ਼ਿਆਦਾ ਬੋਰ ਨਾ ਕਰਦੇ ਹੋਏ I take your leave. Thank you so much again uh, to Honorable Chairman Sahab, Principal Sahab, and uh, the teachers and media students who did exceptionally well. Thank you.
Bureau report, the seven News India.